ਲਵ ਸਿੰਘ ਨੂੰ ਕੋਈ ਜਿਹੜਾ ਦੋਸ਼ੀ ਹੈ ਕਤਲ ਉਸ ਵੱਲੋਂ ਤੁਰਵਾਇਆ ਗਿਆ ਤੇ ਪਰੰਤੂ ਪੁਲਿਸ ਨੇ ਸਾਡਾ ਬਿਆਨ ਜਿਹੜਾ ਹੈ ਉਹ ਲਿਖਿਆ ਨਹੀਂ ਸਰਦਾਰ ਸੁਖਵਿੰਦਰ ਸਿੰਘ ਕਲਕੱਤਾ ਕਤਲ ਚਾਂਡ ਹੈ ਉਹਦੇ 'ਚ ਸਾਡੀ ਕੋਈ ਭੂਮਿਕਾ ਨਹੀਂ ਹੁਣ ਭੂਮਿਕਾ ਦੀ ਲੋੜ ਵੀ ਨਹੀਂ ਜਦੋਂ ਪਰਿਵਾਰ ਦਾ ਸਮਝੌਤਾ ਹੋ ਗਿਆ ਸਾਨੂੰ ਨਹੀਂ ਪਤਾ ਉਹ ਕਾਦੇ ਚ ਹੋਇਆ ਕਿੰਨੇ ਚ ਹੋਇਆ ਜਾਂ ਉਂ ਹੋਇਆ ਅਸੀਂ ਉਸ ਬਾਰੇ ਕੋਈ ਦੋਸ਼ ਨਹੀਂ ਲਾ ਸਕਦੇ ਇਹਨਾਂ ਨੂੰ ਮੂੰਹ ਤੋਂੜਮਾ ਜਵਾਬ ਅਸੀਂ ਦੇਣਾ ਚਾਹੁੰਦੇ ਸੀਗੇ ਪਰ ਬੜਾ ਭਰਿਆ ਮਾਣਾ ਜਿਹੜਾ ਪਰਿਵਾਰ ਦਾ ਫੈਸਲਾ ਉਹ ਬੜਾ ਸਾਨੂੰ ਚੰਗਾ ਨਹੀਂ ਲੱਗਿਆ ਮਨ ਦੁਖੀ ਹੁੰਦਾ ਹੀ ਆ ਜਦੋਂ ਅਸੀਂ ਤਾਂ ਸਰਕਾਰਾਂ ਨਾਲ ਆਡੇ ਲਈ ਖੜੇ ਆ ਅਸੀਂ ਤਾਂ ਬੈਰ ਪਾਈ ਜੰਨੇ ਆ ਹਨਾ ਇਹ ਦੁ ਸੰਘਰਸ਼ ਤੇਜ ਕਰਨ ਨੂੰ ਫਿਰਦੇ ਆ ਪਰ ਮਨ ਦੁਖੀ ਹੁੰਦਾ ਹੈ ਜਾਂ ਫਿਰ ਸਰਕਾਰਾਂ ਦੇ ਤਾਂ ਹੋਰ ਮੂੰਹ ਪਾਈ ਜਾਣੇ ਆ ਕੱਲ ਨੂੰ ਸਾਡੀ ਵਾਰੀ ਆਉਣੀ ਆ ਐਸਐਸਪੀ ਨੇ ਮੈਨੂੰ ਕਿਹਾ ਕਿ ਤੁਸੀਂ ਤੇ ਤੁਸੀਂ ਮੈਨੂੰ ਗਾਈਡ ਨਹੀਂ ਕਰ ਸਕਦੇ ਬਈ ਮੈਂ ਇਹਦੀ ਸਪਲੀਮੈਂਟਰੀ ਸਟੇਟਮੈਂਟ ਲਿਖਾ ਮੈਂ ਐਸਐਸਪੀ ਨੂੰ ਕਿਹਾ ਵੀ ਮੈਂ ਤੁਹਾਨੂੰ ਗਾਈਡ ਨਹੀਂ ਕਰ ਸਕਦਾ ਤੁਸੀਂ ਮੈਨੂੰ ਗਾਈਡ ਨਹੀਂ ਕਰ ਸਕਦੇ ਮੈਂ ਕੀ ਬੋਲਾਂ ਇਸੇ ਤੰਗਾ ਸੀ ਇਫੈਕਟ ਨੂੰ ਉਸੇਖਣ ਨਹੀਂ ਆਏ ਮੈਂ ਨਾ ਮੈਂ ਤੁਹਾਨੂੰ ਸਿਖਾ ਸਕਦਾ ਨਾ ਤੁਸੀਂ ਜਿਹੜਾ ਇਹ ਜ ਆ ਉਹ ਮੈਨੂੰ ਕਾਨੂੰਨ ਸਿਖਾ ਸਕਦੇ ਉਹ ਤਲਖੀਏ ਹੋਈ ਹੈ ਮੈਂ ਸਪਸ਼ਟ ਕਹਾਂ ਕਿ ਉਹ ਕੋਤੇ ਨਹੀਂ ਰੱਖਦਾ ਕਿ ਆਮ ਆਦਮੀ ਪਾਰਟੀ ਦੇ ਲੀਡਰਾਂ ਨੇ ਐਮਐਲਏ ਨੇ ਵਜ਼ੀਰਾਂ ਨੇ ਸਿੱਧੇ ਤੌਰ ਤੇ ਦਸਲੰਦਗੀ ਕੀਤੀ ਪਰਿਵਾਰ ਨੂੰ ਸਾਤੋਂ ਪਾਸੇ ਲੈ ਕੇ ਜਾਣ ਲਈ ਸੰਘਰਸ਼ ਤੋਂ ਪਾਸੇ ਲੈ ਕੇ ਜਾਣ ਲਈ ਸਚਾਈ ਤੋਂ ਪਾਸੇ ਲੈ ਕੇ ਜਾਣ ਲਈ ਉਹਨਾਂ ਨੇ ਪਰਿਵਾਰ ਨੂੰ ਡੰਡਣਾ ਸ਼ੁਰੂ ਕਰ ਦਿੱਤਾ ਉਹ ਬਾਰੀ-ਬਾਰੀ ਡੀਸੀ ਤੇ ਐਸਐਸਪੀ ਕਹਿ ਰਹੇ ਸੀ ਵੀ ਤੁਸੀਂ ਤਾਂ ਠੀਕ ਹੋ ਤੁਸੀਂ ਤਾਂ ਬੋਲ ਰਹੇ ਹੋ ਪਰਿਵਾਰ ਤੋਂ ਪੁੱਛੋ ਜਦੋਂ ਜਿਹੇ ਕਿ ਉੱਥੇ ਕਿਹਾ ਗਿਆ ਬਈ ਤੁਹਾਡਾ ਬਿਆਨ ਦੱਸੋ ਤੁਹਾਡਾ ਬਿਆਨ ਲਿਖਿਆ ਨਹੀਂ ਉਸ ਤੋਂ ਸਾਰਾ ਕੁਝ ਲਿਖਿਆ ਤਾਂ ਪਰਿਵਾਰ ਵਾਲੋਂ ਚੁੱਪ ਧਰ ਲਈ ਪਰੰਤੂ ਉਹ ਜਿਹੜੀ ਦਰਖਾਸਤ ਜਿਹੜੀ ਦਿੱਤੀ ਹੋਈ ਜਿਹਦੇ ਚ ਸਪਸ਼ਟ ਲਿਖਿਆ ਸੀ ਜਿਹਾ ਕਿ ਲਾਭ ਸਿੰਘ ਰੋਟੋਕੇ ਨੇ ਫੇਰ ਤੋਂ ਅਮਚੀ ਦਿੱਤੀ ਕਿ ਮੈਂ 2-4 ਦਿਨਾਂ ਦੇ ਵਿੱਚ ਜਿਹੜਾ ਹੈ ਇਹ ਕਤਲ ਕਰ ਦੇਣਾ ਕਤਲ ਕਰਵਾ ਦੇਣਾ ਜਿਉਂਦਾ ਨਹੀਂ ਰਹਿਣਾ ਉਹਨਾਂ ਨੇ ਉਸ ਗੱਲ ਦੀ ਹਮਾਇਤ ਨਹੀਂ ਕੀਤੀ ਕੱਲ ਪਰਿਵਾਰ ਨੇ ਸਪਸ਼ਟ ਤੌਰ ਤੇ ਤਹਿਤਾ ਸਾਡੀ ਐਕਸ਼ਨ ਕਮੇਟੀ ਦੀ ਚੱਲ ਰਹੀ ਮੀਟਿੰਗ ਦੇ ਵਿੱਚ ਬਈ ਜੀ ਅਸੀਂ ਤਾਂ ਪੋਸਟਮਾਰਟਮ ਵੀ ਚਰਉਣਾ ਹੈ ਸੰਸਾਰ ਵੀ ਚਰਉਣਾ ਹੈ ਤੇ ਸਾਰਾ ਕੁਝ ਧਰਨਾ ਤੁਰਨਾ ਜਿਹੜਾ ਸਾਰਾ ਕੁਝ ਸਮਾਪਤ ਅਸੀਂ ਸੰਦਰਸ਼ਨੀ ਲੜਨਾ ਮਾਤਾ ਨੂੰ ਲਿਆਂਦਾ ਉਹ ਆਪਦੇ ਮੂੰਹੋਂ ਹੀ ਕੁਝ ਬੋਲੀ ਰੋਂਦੀ ਰਹੀ ਉਹ ਭੈਣ ਵੀ ਰੋਂਦੀ ਰਹੀ ਇੱਕ ਬੰਦਾ ਉੱਥੋਂ ਆਇਆ ਤੇ ਉਹ ਕਹਿੰਦਾ ਜੀ ਮੈਂ ਰਿਸ਼ਤੇਦਾਰ ਉਹਨਾਂ ਦੇ ਮੂਰੇ ਕਹਿੰਦਾ ਵੀ ਠੀਕ ਆ ਉਹ ਕਹਿੰਦੇ ਠੀਕ ਬਸ ਸਿਰਫ ਉਹਨਾਂ ਦੀ ਜਿਹੜੀ ਸੀ ਜੀ ਕਿ ਇਹਨਾਂ ਨਾਲ ਪਰਿਵਾਰ ਨਹੀਂ ਹੈ ਅਸੀਂ ਪਰਿਵਾਰ ਤੋੜ ਲਿਆ ਇਹਨਾਂ ਨੇ ਕਾਮਯਾਬ ਨਹੀਂ ਹੋਣਾ ਇਹਨਾਂ ਨੂੰ ਵਾਪਸ ਲੈਣਾ ਪੂ ਅਸੀਂ ਮੋਰਚਾ ਜਿੱਤ ਲਿਆ ਸੀ ਪਰੰਤੂ ਉਹ ਜਿੱਤੇ ਹੋਏ ਮੋਰਚੇ ਨੂੰ ਹਰਾ ਦਿੱਤਾ ਗਿਆ ਹਾਂ ਸੁਖਵਿੰਦਰ ਸਿੰਘ ਤੇਲਕਤੇ ਦੇ ਆਪਦੇ ਅਰਜ਼ੀਆਂ ਦਿੱਤੀਆਂ ਹੋਈਆਂ ਸੀ ਐਪਲੀਕੇਸ਼ਨ ਵੀ ਲਾਭ ਸਿੰਘ ਲੋਟੋ ਕੇ ਮੈਨੂੰ ਧੰਕੀ ਦੇ ਰਿਹਾ ਵੀ ਮੈਂ ਤੈਨੂੰ ਕਤਲ ਕਰ ਦੂੰਗਾ ਹਲਕਾ ਭਦੌੜ ਦੇ ਪਿੰਡ ਸੈਣਾ ਵਿਖੇ ਮੌਜੂਦ ਆ ਜਿੱਥੇ ਸਰਪੰਚ ਸੁਖਵਿੰਦਰ ਸਿੰਘ ਕਲਕੱਤਾ ਨੂੰ ਇਨਸਾਫ ਦਿਵਾਉਣ ਦੇ ਲਈ ਧਰਨਾ ਚੱਲ ਰਿਹਾ ਸੀ ਸੋ ਅੱਜ 21 ਮੈਂਬਰੀ ਕਮੇਟੀ ਨੇ ਵੱਡਾ ਫੈਸਲਾ ਲੱਤਾ ਏ ਪਰਿਵਾਰ ਦੇ ਕਹਿਣ ਤੇ ਜਿਹੜਾ ਧਰਨਾ ਇਹ ਉਹ ਸਮਾਪਤ ਕਰ ਦਿੱਤਾ ਗਿਆ ਭਾਈ ਭਾਨਾ ਸਿੱਧੂ ਨੇ ਸਾਡੇ ਨਾਲ ਗੱਲਬਾਤ ਕਰਦੇ ਆ ਭਾਨੇ ਭਾਈ ਵੈਗੁਰੂ ਜੀ ਦਾ ਖਾਲਸਾ ਵੈਗੁਰੂ ਜੀ ਦੀ ਫਤਿਹ ਇਸ ਤਰ੍ਹਾਂ ਦੇਖਦੇ ਹਾਂ ਭਾਈ ਅੱਜ ਜਿਹੜੀ ਕਮੇਟੀ ਸੀ ਸੰਘਰਸ਼ ਚੱਲ ਰਿਹਾ ਸੀ ਪਿਛਲੇ ਕਈ ਦਿਨਾਂ ਤੋਂ ਅੱਜ ਉਹਨਾਂ ਨੇ ਫੈਸਲਾ ਲੱਤਾ ਖਤਮ ਕਰ ਦਿੱਤਾ ਇਹਨਾਂ ਬੈਸਤ ਤੋਂ ਸਾਰੀ ਜਿਹੜੀ ਸਾਡੀ ਕਮੇਟੀ ਸਾਰੀ ਇਕੱਠੀ ਹੋ ਗਈ ਸਾਰਾ ਤੁਹਾਨੂੰ ਦੱਸ ਦਿੰਨੇ ਆ ਤੇ ਸਾਰੀ ਕਮੇਟੀ ਨੂੰ ਇਕੱਠੀ ਆਣਦੇ ਫਿਰ ਆਪਾਂ ਕਰ ਲੈਣਾ ਗੱਲ ਆਪਾਂ ਸਾਰਾ ਸਾਡਾ ਨਾ ਮਨ ਬੜਾ ਦੁਖੀ ਐ ਇਸ ਚੀਜ਼ ਨੂੰ ਲੈ ਕੇ ਹਨਾ ਮਨ ਦੁਖੀ ਹੁੰਦਾ ਹੀ ਆ ਜਦੋਂ ਅਸੀਂ ਤਾਂ ਸਰਕਾਰਾਂ ਨਾਲ ਆਡੇ ਲਈ ਖੜੇ ਆ ਸਿੱ ਤਾਂ ਬੈਰ ਪਾਈ ਜਾਂਦੇ ਆ ਹਨਾ ਅਸੀਂ ਤਾਂ ਇਹ ਦੁ ਸੰਘਰਸ਼ ਤੇਜ਼ ਕਰਨ ਨੂੰ ਫਿਰਦੇ ਆ ਪਰ ਮਨ ਦੁਖੀ ਹੁੰਦਾ ਹੈ ਜਿਆ ਫਿਰ ਸਰਕਾਰਾਂ ਦੇ ਤਾਂ ਹੋਰ ਮੂੰਹ ਪਾਈ ਜਾਂਦੇ ਆ ਕੱਲ ਨੂੰ ਸਾਡੀ ਵਾਰੀ ਆਉਣੀ ਆ ਹੋਰ ਆਉਣੀ ਆ ਸਾਡੇ ਪਿੱਛੇ ਕਿਹਨੇ ਖੜਨਾ ਇਹ ਚੀਜ਼ਾਂ ਹੁੰਦੀਆਂ ਨੇ ਇਸ ਕਰਕੇ ਹੁਣ ਮੇਰਾ ਅੰਦੋਲਨ ਰਿਹਾ ਮੇਰਾ ਸਾਰਾ ਕੁਝ ਕਮੇਟੀ ਤੇ ਡਿਪੈਂਡ ਸੀਗਾ ਅਸੀਂ ਸਾਰਾ ਕੁਝ ਉਹਨਾਂ ਛੱਡ ਕੇ ਚੱਲਦੇ ਆ ਪਰ ਜਿਹੜਾ ਆਪ ਮਹਾਰੀ ਅਸੀਂ ਕਈ ਦਿਨਾਂ ਇਹ ਦੇਖੀ ਜਾਂਦੇ ਸੀ ਨੂੰ ਟਕਾਈ ਬਿਠੇ ਸੀ ਇਸ ਚੀਜ਼ ਨੂੰ ਅਸੀਂ ਬਹੁਤ ਚੀਜ਼ ਨੂੰ ਟਕਾਈ ਬਿਠੇ ਸੀ ਜੀ ਪਰ ਮਨ ਬੜਾ ਦੁਖੇ ਸਾਰੇ ਕਮੇਟੀ ਨੂੰ ਇਕੱਠੀ ਹੋ ਜਾਂਦੇ ਸੀ ਸਾਰਾ ਥੋੜਾ ਸਾਹਮਣੇ ਰੱਖਦੇ ਆ ਗੱਲਬਾਤ ਬਹੁਤ ਇਸ ਚੀਜ਼ ਨੂੰ ਲੈ ਕੇ ਸਾਡਾ ਮਨ ਦੁਖੀ ਆ ਕਿਉਂਕਿ ਜਿਹੜਾ ਵੀ ਗੱਲ ਸਿਰਫ ਇਹ ਸਰਕਾਰਾਂ ਹਰ ਇੱਕ ਨੌਜਵਾਨ ਨੂੰ ਹਰ ਇੱਕ ਬੰਦੇ ਦੇ ਝੂਠੇ ਪਰਚੇ ਪਾਉਣੇ ਮਰਵਾਉਣਾ ਇਹਨਾਂ ਸਰਕਾਰਾਂ ਦੀ ਆਮ ਗੱਲ ਆ ਜਿਨ੍ਹਾਂ ਨੂੰ ਮੂੰਹ ਤੋੜ ਇਹਨਾਂ ਨੂੰ ਮੂੰਹ ਤੋਂ ਮਾ ਜਵਾਬ ਅਸੀਂ ਦੇਣਾ ਚਾਹੁੰਦੇ ਸੀਗੇ ਪਰ ਬੜਾ ਭਰਿਆ ਮਾਣਾ ਜਿਹੜਾ ਪਰਿਵਾਰ ਦਾ ਫੈਸਲਾ ਉਹ ਬੜਾ ਸਾਨੂੰ ਚੰਗਾ ਨਹੀਂ ਲੱਗਿਆ ਜਿਹੜਾ ਸਾਡਾ ਮਨ ਬੜਾ ਸਾਰਿਆਂ ਦੀ ਬੜਾ ਦੁਖੀ ਆ ਸਾਰੇ ਬੰਦੇ ਇੱਕ ਮਿੰਟ ਚ ਉੱਠ ਖੜੇ ਇਸ ਕਰਕੇ ਨਾ ਇਹ ਚੀਜ਼ ਆ ਵੀ ਸਾਰੇ ਦੇਖ ਲੈ ਇੱਕ ਮਿੰਟ ਵੀ ਨਹੀਂ ਜਦੋਂ ਬੰਦੇ ਜਦੋਂ ਪਰਿਵਾਰ ਨੇ ਇਹ ਤਾਂ ਨਾ ਖੜੇ ਨੇ ਕਿ ਪੁੱਛੋ ਇਹਨਾਂ ਦਾ ਕਿੰਨਾ ਮਨ ਦੁਖੀ ਆ ਇਹ ਸਾਡੇ ਨਾਲ ਸੀ ਫੌਜੀ ਸਾਹਿਬ ਸਾਬਕਾ ਹਾਂਜੀ ਫੌਜੀ ਸਾਹਿਬ ਕਿਸ ਤਰ੍ਹਾਂ ਦੇਖਦੇ ਹੋ ਜੋ ਪਰਿਵਾਰ ਵੱਲੋਂ ਫੈਸਲਾ ਲੱਤਾ ਗਿਆ ਬਈ ਜੀ ਜੋ ਸਾਡੇ ਸਾਰਿਆਂ ਵੱਲੋਂ ਜੋ ਸਾਰੇ ਅੱਜ 21 ਮੈਂਬਰ ਸੀ ਮੈਂ ਸਮਝਦਾ ਇਕੱਲੇ 21 ਮੈਂਬਰਾਂ ਦੀ ਭਾਵਨਾ ਨਹੀਂ ਸੀ ਸੰਗਤ ਦੀ ਭਾਵਨਾ ਸੀ ਅੱਜ ਇੰਨਾ ਸੀ ਜਿਹੜਾ ਹੈਗਾ ਸਰਕਾਰ ਨਾਲ ਆੜਾ ਲਾ ਕੇ ਸਰਕਾਰ ਨਾਲ ਟੱਕਰ ਲਾ ਕੇ ਕਲਕੱਤੇ ਦੀ ਜਿਹੜੀ ਆਵਾਜ਼ ਸੀ ਜਿਹੜੀ ਕਲਕੱਤਾ ਆਵਾਜ਼ ਚੱਕਦਾ ਸੀ ਜਿਹੜੀ ਕਲਕੱਤਾ ਆਵਾਜ਼ ਲੋਕਾਂ ਦੇ ਸੰਘਰਸ਼ ਵਾਸਤੇ ਆਵਾਜ਼ ਚੱਕਦਾ ਸੀ ਅੱਜ ਪਰਿਵਾਰ ਨੇ ਪਤਾ ਨਹੀਂ ਕਿਹੜੇ ਕੋਈ ਰਿਸ਼ਤੇਦਾਰਾਂ ਦੇ ਕਿਸ ਤਰ੍ਹਾਂ ਦੇ ਸਾਨੂੰ ਬਸ ਚਲ ਅਸੀਂ ਕਹਿ ਨਹੀਂ ਸਕਦੇ ਕੋਈ ਦਵਾਈ ਕਿਦਾਂ ਲੱਗਦਾ ਭਾਜੀ ਰਿਸ਼ਤੇਦਾਰਾਂ ਜਾਂ ਜੋ ਵੀ ਦਵਾਈ ਦਾ ਮਤਲਬ ਹੁੰਦਾ ਹੀ ਹੈ ਕਿ ਨਾ ਤਾਂ ਅਸੀਂ ਐਡਾ ਵੱਡਾ ਫੈਸਲਾ ਲਿਆ ਗਿਆ ਸੋ ਇਸ ਕਰਕੇ ਅਸੀਂ ਬਹੁਤ ਭਨੇ ਮਨ ਨਾਲ ਦੁਖੀ ਦਹਿਰਦੇ ਆ ਸਾਰਿਆਂ ਦੇ ਆ ਤੁਸੀਂ ਦੇਖਿਆ ਕਿ ਸਕਿੰਟ ਨਹੀਂ ਲੋਕ ਖੜੇਗੇ ਜਦੋਂ ਲੋਕਾਂ ਨੇ ਦਸਤਾ ਹੱਥੋਂ ਸਟੇਜ ਤੋਂ ਵੀ ਕਮੇਟੀ ਦੇ ਬੇਵਸ ਹੋ ਗਈ ਕਮੇਟੀ ਸੋ ਪ੍ਰੈਸ ਕਾਨਫਰੰਸ ਹੋਣ ਜਾ ਰਹੀ ਆ ਕਮੇਟੀ ਦਾ ਕੀ ਕਹਿਣਾ ਕਮੇਟੀ ਕੀ ਕਹਿੰਦੀ ਆ ਉਹ ਜ਼ਰੂਰ ਜਾਣਾਂਗੇ ਤੁਸੀਂ ਬਣੇ ਰਹੋ ਪੰਜਾਬੀ ਲੋਕ ਚੈਨਲ ਦੇ ਨਾਲ ਦੇਖੋ ਗੱਲ ਇਹ ਹੈ ਕਿ ਜਿਹੜੀ ਇਹ ਸਾਡੀ ਐਕਸ਼ਨ ਕਮੇਟੀ ਬਣੀ ਸੀ ਇਹ ਪਰਿਵਾਰ ਦੀ ਬੇਨਤੀ ਤੇ ਬਣੀ ਸੀ ਪਰਿਵਾਰ ਨੇ ਚਾਹਿਆ ਕਿ ਸਰਦਾਰ ਸੁਖਵਿੰਦਰ ਸਿੰਘ ਕੋਲਕੱਤਾ ਦਾ ਜਿਹੜਾ ਹੈ ਉਹ ਕਤਲ ਹੋ ਗਿਆ ਤੇ ਇਸ ਵੈਸ਼ੀਆਂ ਨਾਲ ਢੰਜ ਨਾਲ ਕਤਲ ਹੋਇਆ ਕਹਿਰਾਂ ਨਾਲ ਢੰਜ ਨਾਲ ਕਤਲ ਹੋਇਆ ਤੇ ਉਸ ਦੇ ਵਿੱਚ ਲਾਹਬ ਸਿੰਘ ਰੋਡੋ ਤੇ ਜਿਹੜਾ ਐਮ.ਐਲ.ਏ ਹੈ ਹਲਤਾ ਭਧੌੜ ਦਾ ਤੇ ਉਸ ਦਾ ਸਿੱਧਾ ਹੱਥ ਹੈ ਪਰਿਵਾਰ ਨੇ ਸਾਨੂੰ ਕਿਹਾ ਕਿ ਕਤਲ ਉਸ ਨੇ ਕਰਵਾਇਆ ਤੇ ਪੁਲਿਸ ਦੇ ਕੋਲੇ ਅਸੀਂ ਜਦੋਂ ਬਿਆਨ ਲਿਖਾਇਆ ਤਾਂ ਅਸੀਂ ਲਿਖਾਇਆ ਸੀ ਕਿ ਲਾਲ ਸਿੰਘ ਉਪਰ ਤੇ ਜਿਹੜਾ ਦੋਸ਼ੀ ਹੈ ਕਤਲ ਉਸ ਵੱਲੋਂ ਕਰਵਾਇਆ ਗਿਆ ਤੇ ਪ੍ਰੰਤੂ ਪੁਲਿਸ ਨੇ ਸਾਡਾ ਬਿਆਨ ਜਿਹੜਾ ਹੈ ਉਹ ਲਿਖਿਆ ਨਹੀਂ ਇਸ ਗੱਲ ਤੇ ਜਿਹੜਾ ਸੰਘਰਸ਼ ਹੋਇਆ ਤੇ ਐਕਸ਼ਨ ਕਮੇਟੀ ਜਿਹੜੀ ਆ ਹੋਂਦ ਵਿੱਚ ਆਈ ਕੁਝ ਐਕਸ਼ਨ ਕਮੇਟੀ ਦੇ ਵਿੱਚ ਉਹ ਸੰਘਰਸ਼ੀ ਜਿਹੜੇ ਨੇ ਜੋਦੇ ਸਾਰੇ ਆਏ ਜਿਹੜੇ ਪਹਿਲਾਂ ਵੀ ਸੰਘਰਸ਼ ਕਰਦੇ ਰਹੇ ਆ ਤੇ ਪਰਿਵਾਰ ਦੀ ਬੇਨਤੀ ਤੇ ਜਿਹੜਾ ਹੈ ਜਾਏ ਐਕਸ਼ਨ ਕਮੇਟੀ ਦੀ ਕਾਇਮੀ ਹੋਈ ਉਸ ਤੋਂ ਬਾਅਦ ਅਸੀਂ ਪੂਰੇ ਜੋਰ ਨਾਲ ਇਮਾਨਦਾਰੀ ਨਾਲ 21 ਮੈਂਬਰੀ ਕਮੇਟੀ ਦੇ ਹਰੇਕ ਮੈਂਬਰ ਨੇ ਬਹੁਤ ਇਮਾਨਦਾਰੀ ਨਾਲ ਤੇ ਸਮਰਪਿਤ ਹੋ ਕੇ ਇਹ ਜਿਹੜਾ ਸੰਘਰਸ਼ ਕੀਤਾ ਤੇ ਲੜਾਈ ਲੜੀ ਤੇ ਕੱਲ ਦੀ ਮੀਟਿੰਗ ਵਿੱਚ ਐਸਐਸਪੀ ਤੇ ਡੀਸੀ ਨਾਲ ਵੱਡੀ ਪੱਧਰ ਤੇ ਜਿਹੜਾ ਹੈ ਉਹ ਸਾਡਾ ਟਕਰਾ ਹੋਇਆ। ਕਿ ਅਸੀਂ ਇਹ ਦੋ ਮੰਡਾਂ ਤੇ ਚੈਮੈਂ ਜਿਹੜੀਆਂ ਮੰਡਾਂ ਅਸੀਂ ਐਕਸ਼ਨ ਕਮੇਟੀ ਦੇ ਵਿੱਚ ਮੈਸੀਆਂ ਨੇ। ਦੇਖੋ ਇਸ ਦੇ ਵਿੱਚ ਵੱਡੀ ਗੱਲੇ ਹੈ। ਮੈਂ ਸਪਸ਼ਟ ਤਹਾਂ ਕੋਈ ਲੁਕੋਤੇ ਨਹੀਂ ਰੱਖਦਾ ਕਿ ਆਮ ਆਦਮੀ ਪਾਰਟੀ ਦੇ ਲੀਡਰਾਂ ਨੇ, ਐਮਐਲਏ ਨੇ, ਵਜ਼ੀਰਾਂ ਨੇ ਸਿੱਧੇ ਤੌਰ ਤੇ ਦਸਲੰਦਾਗੀ ਕੀਤੀ। ਇਹ ਗੱਲ ਸਟੇਜ ਤੇ ਕਹੀ ਜਾਂ ਨਾ ਕਹੀ ਮੈਂ ਇੱਥੇ ਸਪਸ਼ਟ ਕਹਾਂ ਕਿ ਪਰਿਵਾਰ ਨਾਲ ਸਾਜ਼ਿਬਾ ਚੱਲੀ ਪਰਿਵਾਰ ਨੂੰ ਸਾਤੋਂ ਪਾਸੇ ਲੈ ਕੇ ਜਾਣ ਲਈ ਸੰਘਰਸ਼ ਤੋਂ ਪਾਸੇ ਲੈ ਕੇ ਜਾਣ ਲਈ ਸਚਾਈ ਤੋਂ ਪਾਸੇ ਲੈ ਕੇ ਜਾਣ ਲਈ ਉਹਨਾਂ ਨੇ ਪਰਿਵਾਰ ਨੂੰ ਡੰਡਣਾ ਸ਼ੁਰੂ ਕਰਤਾ ਉਹ ਜਿਹੜੀਆਂ ਮੀਟਿੰਗਾਂ ਹੋਈਆਂ ਕਿਹਾ ਗਿਆ ਤੇ ਰਾਤ ਨੂੰ ਵੀ ਜਿਹੜੀ ਐ ਪੱਖੋ ਕੈਂਚੀਆਂ ਚੌਂਕੀ ਵਿੱਚ ਤੇ ਕੋਈ ਇਹਨਾਂ ਦੀ ਪਰਿਵਾਰ ਦੀ ਰਾਤ ਮੀਟਿੰਗ ਹੋਈ ਉਥੇ ਵੀ ਬਾਰੀ-ਬਾਰੀ ਜਦੋਂ ਸਾਡੀ ਐਸਪੀ ਤੇ ਡੀਸੀ ਨਾਲ ਮੀਟਿੰਗ ਹੋ ਰਹੀ ਸੀ ਉਹ ਬਾਰੀ-ਬਾਰੀ ਡੀਸੀ ਤੇ ਐਸਐਸਪੀ ਤੈ ਰਹੇ ਸੀ ਵੀ ਤੁਸੀਂ ਤਾਂ ਠੀਕ ਹੋ ਤੁਸੀਂ ਤਾਂ ਬੋਲ ਰਹੇ ਹੋ ਪਰਿਵਾਰ ਤੋਂ ਪੁੱਛੋ ਪਰਿਵਾਰ ਤੋਂ ਪੁੱਛੋ ਜਦੋਂ ਚਾਹੇ ਕਿ ਉਥੇ ਕਿਹਾ ਗਿਆ ਬਈ ਤੁਹਾਡਾ ਬਿਆਨ ਦੱਸੋ ਤੁਹਾਡਾ ਥੋੜਾ ਬਿਆਨ ਲਿਖਿਆ ਨਹੀਂ ਉਸ ਤੋਂ ਸਾਰਾ ਕੁਝ ਲਿਖਿਆ ਤਾਂ ਪਰਿਵਾਰ ਵਾਲੋਂ ਚੁੱਪ ਧਾਰ ਲਈ ਇਹਦਾ ਮਤਲਬ ਸੀ ਕਿ ਸਾਡੀ ਜਿਹੜੀ ਗੱਲ ਨਹੀਂ ਹੈ ਜੀ ਇਹਦਾ ਮਤਲਬ ਹੈ ਕਿ ਤੁਸੀਂ ਝੂਠੀ ਦਰਖਾਸਤ ਜਿਹੜੀ ਹੈ ਉਹ ਦਿੱਤੀ ਹੈ ਹਾਲਾਂਕਿ ਦਸਤ ਤੋ ਉਸ ਦੇ ਵਿੱਚ ਜਿਹੜਾ ਹੈ ਸੁਖਜੀਤ ਸਿੰਘ ਜਿਹੜਾ ਭਾਈ ਹੈ ਸਰਦਾਰ ਸਰਵਿੰਦਰ ਸਿੰਘ ਕੱਤਲ ਦਾ ਉਸ ਦੇ ਦਸਤ ਤਨੇ ਦਰਖਾਸਤ ਦਿੱਤੀ ਪਰੰਤੂ ਉਹ ਜਿਹੜੀ ਦਰਖਾਸਤ ਜਿਹੜੀ ਦਿੱਤੀ ਜਿਹਦੇ ਵਿੱਚ ਸਪਸ਼ਟ ਲਿਖਿਆ ਸੀ ਜਿਹਾ ਕਿ ਲਾਭ ਸਿੰਘ ਰੋਟੇ ਨੇ ਫੇਰ ਤਾਂ ਮੱਚੀ ਦਿੱਤੀ ਐ ਕਿ ਮੈਂ 2-4 ਦਿਨਾਂ ਦੇ ਵਿੱਚ ਜਿਹੜਾ ਹੈ ਇਹ ਕਤਲ ਕਰ ਦੇਣਾ ਕੱਤਲੇ ਤੁਰਵਾ ਦੇਣਾ ਜਿਉਂਦਾ ਨਹੀਂ ਰਹਿਣਾ ਉਹਨਾਂ ਨੇ ਉਸ ਗੱਲ ਦੀ ਹਮਤ ਨਹੀਂ ਚਰੀ ਕੱਲ ਪਰਿਵਾਰ ਨੇ ਸਪਸ਼ਟ ਤੌਰ ਤੇ ਚੇਤਾ ਸਾਡੀ ਐਕਸ਼ਨ ਕਮੇਟੀ ਦੀ ਚੱਲ ਰਹੀ ਮੀਟਿੰਗ ਦੇ ਵਿੱਚ ਬਈ ਜੀ ਅਸੀਂ ਤਾਂ ਪੋਸਟਮਾਰਟਮ ਵੀ ਚਰਾਉਣਾ ਹੈ ਸੰਸਾਰ ਵੀ ਚਰਾਉਣਾ ਹੈ ਤੇ ਸਾਰਾ ਕੁਝ ਤਰਨਾ ਤੁਰਨਾ ਜਿਹੜਾ ਸਾਰਾ ਕੁਝ ਸਮਾਪਤ ਕੀਤਾ ਅਸੀਂ ਸੰਘਰਸ਼ ਨਹੀਂ ਲੜਨਾ ਮਾਤਾ ਨੂੰ ਲੈਂਦਾ ਉਹ ਆਪਦੇ ਮੂੰਹ ਨੂੰ ਤਸ ਬੋਲੀ ਰੋਂਦੀ ਰਹੀ ਉਹ ਭੈਣ ਵੀ ਰੋਂਦੀ ਰਹੀ ਇੱਕ ਬੰਦਾ ਉੱਥੋਂ ਆਇਆ ਤੇ ਉਹ ਕਹਿੰਦਾ ਜੀ ਮੈਂ ਰਿਸ਼ਤੇਦਾਰ ਹਾਂ ਉਹਨਾਂ ਦੇ ਮੂਰੇ ਕਹਿੰਦਾ ਵੀ ਠੀਕ ਆ ਉਹ ਕਹਿੰਦੇ ਠੀਕ ਸੋ ਅਸੀਂ ਜਿਹੜਾ ਸੀ ਤ ਸੰਘਰਸ਼ ਲੜ ਰਹੇ ਸੀ ਲੋਟ ਸੰਘਰਸ਼ ਲੜ ਰਹੇ ਸੀ ਤੇ ਸਟੀਲ ਮਨ ਨੂੰ ਪੱਥਰ ਮਨ ਨੂੰ ਲੜ ਰਹੇ ਸੀ ਅਸੀਂ ਸੌ ਖੜੀ ਸੀ ਸਾਰਿਆਂ ਨੇ ਇੱਚੀ ਦੇ 21 ਮੈਂਬਰਾਂ ਨੇ ਕਿ ਜੇ ਕੋਈ ਕੋਈ ਇਹੋ ਜਿਹਾ ਹਮਲਾ ਹੁੰਦਾ ਕੋਈ ਯਲ ਯਾਤਰਾ ਕਰਨੀ ਪੈਂਦੀ ਹੈ ਕੋਈ ਕਸ਼ਟ ਹੁੰਦਾ ਹੈ ਕੋਈ ਮੁਕਮਲਾ ਬਣਾਉਂਦੇ ਆ ਅਸੀਂ ਇੱਟ ਮੰਨੂ ਖੜਾ ਅਸੀਂ ਪਾਸੇ ਨਹੀਂ ਹੁੰਦੇ ਉਸ ਤੋਂ ਇਹ ਸੰਘਰਸ਼ ਨੂੰ ਜਿਹੜੀਆਂ ਦੋ ਮੰਡਾਂ ਤੇ ਲਿਆਂਦਾ ਜੋ ਮੈਂ ਇੱਥੇ ਇਹ ਵੀ ਚਾਹਦਾ ਕਿ ਪ੍ਰਸ਼ਾਸਨ ਮੰਨਣ ਨੂੰ ਤਿਆਰ ਹੋ ਗਿਆ ਸੀ ਬਸ ਸਿਰਫ ਉਹਨਾਂ ਦੀ ਜਿਹੜੀ ਸੀ ਜੀ ਚ ਇਹਨਾਂ ਨਾਲ ਪਰਿਵਾਰ ਨਹੀਂ ਹੈ ਅਸੀਂ ਪਰਿਵਾਰ ਤੋੜ ਲਿਆ ਇਹਨਾਂ ਨੇ ਕਾਮਯਾਬ ਨਹੀਂ ਹੋਣਾ ਇਹਨਾਂ ਨੂੰ ਵਾਪਸ ਲੈਣਾ ਪੂ ਅਸੀਂ ਮੋਰਚਾ ਜਿੱਤ ਲਿਆ ਸੀ ਪਰੰਤੂ ਉਹ ਜਿੱਤੇ ਹੋਏ ਮੋਰਚੇ ਨੂੰ ਹਰਾ ਦਿੱਤਾ ਗਿਆ ਉਹ ਤੂੰ ਹਰਾ ਦਿੱਤਾ ਗਿਆ ਤੂੰ ਕਿ ਇਹਨਾਂ ਦੀ ਸਿੱਧੀ ਜਿਹੜੀ ਆ ਦਥਲ ਅੰਦਾਜੀ ਜਿਹੜੀ ਆ ਉਹ ਸਿੱਧੀ ਦਥਲ ਅੰਦਾਜੀ ਕਰਕੇ ਇਹ ਮੋਰਚੇ ਨੂੰ ਤਰਪੀਡੋ ਕੀਤਾ ਗਿਆ ਤੇ ਇਹ ਤਰਪੀਡੋ ਕਰਕੇ ਜਿਹੜੀ ਹੈ ਇਹ ਚੱਤਾ ਨੂੰ ਪੰਜ ਤਰਨ ਦੀ ਕੋਸ਼ਿਸ਼ ਕੀਤੀ ਗਈ ਪਰ ਐਕਸ਼ਨ ਕਮੇਟੀ ਦੀ ਇਹ ਚੱਤਾ ਪੰਜ ਨਹੀਂ ਹੋਈ ਉਹ ਪਰਿਵਾਰ ਦੇ ਵਿੱਚ ਲਈ ਇਸ ਲਈ ਉਹਨਾਂ ਨੇ ਦੇਖਿਆ ਵੀ ਇਹ ਜਿਹੜੀ ਆਸਾਨ ਕੜੀ ਆ ਉਹ ਪਰਿਵਾਰ ਹੈ ਐਕਸ਼ਨ ਕਮੇਟੀ ਚ ਕੋਈ ਮੈਂਬਰ ਹਿੱਲਣ ਵਾਲਾ ਨਹੀਂ ਕੋਈ ਟੁੱਟਣ ਵਾਲਾ ਨਹੀਂ ਕੋਈ ਇੱਧਰ ਉੱਧਰ ਜਾਣ ਵਾਲਾ ਨਹੀਂ ਸੋ ਇੱਕ ਵੱਡਾ ਲੋਕ ਢੋਲ ਕਿਸੇ ਪਾਰਟੀ ਵੱਲੋਂ ਨਹੀਂ ਲੜਿਆ ਜਾ ਰਿਹਾ ਸੀ ਨਾ ਇਹ ਵੋਟਾਂ ਲਈ ਲੜਿਆ ਜਾ ਰਿਹਾ ਸੀ ਨਾ ਇਹ ਦਾ ਰਾਜਨੀਤੀ ਨਾਲ ਕੋਈ ਸਬੰਧ ਸੀ ਇਹ ਇੱਕ ਲੋਕ ਢੋਲ ਸੀ ਵੀ 100 ਦਾ 100% ਉਹ ਲੋਕ ਢੋਲ ਨੂੰ ਜਿਹੜਾ ਸਫਲ ਕੀਤਾ ਇਹਦੇ ਨਤੀਜੇ ਬੜੇ ਹੀ ਖਤਰਨਾਕ ਨੇ ਤੇ ਨਤੀਜੇ ਇੰਨੇ ਭਿਆਨਕ ਨੇ ਕਿ ਆਉਣ ਵਾਲਾ ਸਮਾਂ ਵੀ ਉਹ ਭਿਆਨਕ ਬਣ ਜਾਊਗਾ ਇਹਨਾਂ ਦੀ ਸਰਦਾਰੀ ਹੋ ਗਈ ਕਿ ਅਸੀਂ ਤਦੇ ਵੀ ਤਰਪੂ ਤਰ ਸਕਦੇ ਹਾਂ ਅਸੀਂ ਤਦੇ ਪਰਿਵਾਰ ਨੂੰ ਪਾਸੇ ਕਰ ਲਿਆ ਕਰਾਂਗੇ ਹੁਣ ਅੱਜ ਦੇਖੋ ਜਨਤਾ ਸੀ ਜਦੋਂ ਮੇਰੇ ਉਹਦੇ ਐਲਾਨ ਦੇ ਪਿੱਛੋਂ ਨਾਲ ਦੀ ਨਾਲ ਉੱਠਨੇ ਸ਼ੁਰੂ ਹੋ ਗਈ ਉਹ ਤਾਂ ਫਿਰ ਜਦੋਂ ਸੰਸਾਰ ਹੋ ਗਿਆ ਪਰ ਉਸ ਸਮਾਂ ਹੋ ਗਿਆ ਉਸ ਤੋਂ ਬਾਅਦ ਉੱਥੇ ਬੈਠਣ ਦਾ ਕੋਈ ਤਲਕੇ ਨਹੀਂ ਮੰਨਦਾ ਸੀ ਵੀ ਲੋਕ ਉੱਥੇ ਬੈਠੇ ਰਹਿਣਗੇ ਸੋ ਬੜੇ ਤਰੀਕੇ ਦੇ ਨਾਲ ਜਿਹੜਾ ਹੈਗਾ ਇਹ ਲੋਟ ਸੰਦਰਸ਼ਨ ਨੂੰ ਤੋੜਿਆ ਗਿਆ ਲੋਕ ਇੱਤਤਾ ਨੂੰ ਤੋੜਿਆ ਗਿਆ ਤੇ ਇਹ ਜਿੱਥੇ ਬਹੁਤ ਹੀ ਜਿਹੜਾ ਮੰਦ ਭਾਜਾ ਹੈ ਤੇ ਰੁੱਠਦਾਇਚ ਹੈ ਉਥੇ ਇਹ ਲੋਟ ਤੰਤਰ ਦੇ ਲਈ ਤੇ ਹੋਰਾਂ ਦੇ ਲਈ ਵੀ ਬੜਾ ਖਤਰਨਾਕ ਹੈ ਸਾਡੀ ਐਕਸ਼ਨ ਕਮੇਟੀ ਨੇ ਫੈਸਲਾ ਕੀਤਾ ਹੈ ਕਿ ਅਸੀਂ ਲੋਕਤ ਲਹਿਰ ਦੇ ਵਿੱਚ ਅਸੀਂ ਡਟ ਕੇ ਛੜਾਂਗੇ ਜਿਹੜੀ ਇਸਦੀ ਮੈਂਬਰ ਐਕਸ਼ਨ ਕਮੇਟੀ ਹੈ ਤੇ ਇਸ ਕੰਮ ਲਈ ਤਾਂ ਉਹ ਭਾਂਜਾ ਹੈ ਜਿਹੜਾ ਸਰਦਾਰ ਸੁਖਵਿੰਦਰ ਸਿੰਘ ਕਲਕੱਤਾ ਕਤਲ ਚਾਂਡ ਹੈ ਉਹਦੇ 'ਚ ਸਾਡੀ ਕੋਈ ਭੂਮਿਕਾ ਨਹੀਂ ਹੁਣ ਭੂਮਿਕਾ ਦੀ ਲੋੜ ਵੀ ਨਹੀਂ ਜਦੋਂ ਪਰਿਵਾਰ ਦਾ ਸਮਝੌਤਾ ਹੋ ਗਿਆ ਸਾਨੂੰ ਨਹੀਂ ਪਤਾ ਉਹ ਕਾਦੇ ਚ ਹੋਇਆ ਕਿੰਨੇ ਚ ਹੋਇਆ ਜਾਂ ਉਂ ਹੋਇਆ ਅਸੀਂ ਉਸ ਬਾਰੇ ਕੋਈ ਦੋਸ਼ ਨਹੀਂ ਲਾ ਸਕਦੇ ਸਰਤਾ ਜੀ ਤੁਸੀਂ ਕਹਿ ਰਹੇ ਹੋ ਕਿ ਸਮਝੌਤਾ ਹੋ ਗਿਆ ਜੀ ਜੀ ਜਿਹੜਾ ਦਿੱਤੀ ਸੀ ਪਰਿਵਾਰ ਦੇ ਨਾਲ ਸਪਸ਼ਟ ਕੀਤਾ ਵੀ ਤੁਹਾਡੀ ਨਾਲ ਕੋਈ ਮੀਟਿੰਗ ਹੋਈ ਹੈ ਕਿ ਤੁਸੀਂ આરોਪ ਲਾ ਰਹੇ ਹੋ ਨਹੀਂ ਜੀ ਕੋਈ આરોਪ ਨਹੀਂ ਲਾ ਰਹੇ ਅਸੀਂ ਸਪਸ਼ਟ ਕੀਤਾ ਸੀ ਸਪਸ਼ਟ ਪੁੱਛਿਆ ਸੀ ਉਹ ਕਹਿੰਦੇ ਮੀਟਿੰਗ ਸਾਡੀ ਹੋਈ ਹੈ ਹਾਂ ਪਰਿਵਾਰ ਮੰਨਿਆ ਵੀ ਸਾਡੀ ਮੀਟਿੰਗ ਹੋਈ ਹੈ ਹਾਂ ਐਸਐਸਪੀ ਤੇ ਹੋਰਾਂ ਨਾਲ ਉਹ ਕਹਿੰਦੇ ਇਨਵੈਸਟੀਗੇਸ਼ਨ ਮਤਲਬਕ ਸਾਡੀ ਮੀਟਿੰਗ ਹੋਈ ਸੀ ਉਹ ਕਹਿੰਦੇ ਸਾਨੂੰ ਤਫਤੀਸ਼ ਸੰਬੰਧੀ ਬੁਲਾਇਆ ਸੀ ਪੱਖੋ ਕੈਂਚੀਆਂ ਚ ਉਹਨਾਂ ਦੀ ਮਤਲਬ ਉਹਨਾਂ ਦਾ ਸਪਸ਼ਟੀਕਰਨ ਦੇ ਸੀਗਾ ਉਹ ਐ ਵੀ ਮੰਨਿਆ ਵੀ ਸਾਡੀ ਪ੍ਰਸ਼ਾਸਨ ਨਾਲ ਗੱਲ ਹੁੰਦੀ ਰਹਿੰਦੀ ਹਾਂ ਉਹ ਕਹਿੰਦੇ ਦੀ ਪ੍ਰਸ਼ਾਸਨ ਨਾਲ ਗੱਲ ਹੁੰਦੀ ਰਹਿੰਦੀ ਸੀ ਇਹ ਬੰਦੇ ਹਾਂ ਉਹਨਾਂ ਨੇ ਸਾਨੂੰ ਇਹ ਜਵਾਬ ਦਿੱਤਾ ਉਹ ਮੈਂ ਜਵਾਬ ਰੋਪ ਅਸੀਂ ਚਿੱਤੇ ਨਹੀਂ ਲਵਾਂਗੇ ਪਰ ਜਿਹੜਾ ਤੁਸੀਂ ਪਹਿਲਾਂ ਜਦੋਂ ਤੁਸੀਂ ਹੁਣ ਪ੍ਰੈਸ ਕਾਨਫਰੰਸ ਸ਼ੁਰੂ ਕੀਤੀ ਹੈ ਤੁਸੀਂ ਇੱਥੋਂ ਹੀ ਸ਼ੁਰੂਆਤ ਕੀਤੀ ਹੈ ਵੀ ਜਿਹੜੀ ਐਕਸ਼ਨ ਪਰਿਵਾਰ ਦੇ ਕਹਿੰਦੇ ਬਣਦਾ ਹਾਂ ਕਹਿੰਦੇ ਬਣੀ ਜੀ ਤੁਹਾਡਾ ਤਾਲਮੇਲ ਨਹੀਂ ਬਣਿਆ ਪਰਿਵਾਰ ਦੇ ਨਾਲ ਜਾਂ ਕੋਈ ਗੱਲ ਹੋਰ ਹੋਊਗੀ ਨਹੀਂ ਉਹ ਤਾਂ ਮੈਂ ਬਿਲਕੁਲ ਬਿਲਕੁਲ ਸਪਸ਼ਟ ਕਰਤਾ ਕਿ ਤਾਲਮੇਲ ਨਾ ਬਣਨ ਦਾ ਕੋਈ ਪ੍ਰਸ਼ਨ ਨਹੀਂ ਪਰਿਵਾਰ ਦੇ ਮੈਂਬਰ ਸਾਡੀ ਮੀਟਿੰਗ ਚ ਸ਼ਾਮਲ ਹੁੰਦੇ ਸੀ ਸੁਰਜੀਤ ਸਿੰਘ ਜਿਹੜਾ ਸੀ ਉਹ ਐਕਸ਼ਨ ਕਮੇਟੀ ਦਾ ਮੈਂਬਰ ਸੀ ਤਾਲਮੇਲ ਨਾ ਬਣਨ ਦਾ ਕੋਈ ਮਤਲਬ ਹੀ ਨਹੀਂ ਮੈਂ ਤੇ ਹੱਥੇ ਪ੍ਰਸ਼ਾਸਨ ਨੇ ਇਹ ਸਮਝੌਤਾ ਕਰ ਲਿਆ ਪ੍ਰਸ਼ਾਸਨ ਨੇ ਰਜਨਾ ਕਰ ਲਿਆ ਵੀ ਅਸੀਂ ਸੰਸਤਾਰ ਵੀ ਕਰਾਂਗੇ ਤੇ ਅਸੀਂ ਜਿਹੜਾ ਹੈਗਾ ਉਹ ਪੋਸਟਮਾਰਟਮ ਵੀ ਕਰਾਵਾਂਗੇ ਅਸੀਂ ਕਿਹਾ ਸੀ ਕਿ ਲਾਸ਼ ਦਾ ਉਦੋਂ ਸੰਸਤਾਰ ਹੋਊਗਾ ਦੇਹ ਦਾ ਉਦੋਂ ਸੰਸਤਾਰ ਹੋਊਗਾ ਜਦੋਂ ਸਾਡੀਆਂ ਦੋ ਮੰਡਾਂ ਜਿਹੜੀਆਂ ਨੇ ਜਿਹਦੇ ਇੱਕ ਮੁੱਖ ਮੰਜੇ ਸੀ ਕਿ ਲਾਭ ਸਿੰਘ ਰੋਟੋ ਦੇ ਜਿਹੜੇ ਉਹ ਐਮ ਐਲ ਏ ਹਲਕਾ ਭਦੌੜ ਦਾ ਉਹਨਾਂ ਦਾ ਨਾਮ ਪਾਇਆ ਜਾਊ ਅਤੇ ਅੜਿੱਕਾ ਇੱਥੇ ਪਿਆ ਮੈਂ ਕਿਹਾ ਕਿ ਉਹ ਜਿਹੜੀ ਅਸੀਂ ਐਪਲੀਕੇਸ਼ਨ ਦੇਤੀ ਉਹ ਮੰਗ ਮੰਨ ਵੀ ਲਈ ਸੀ ਉਹ ਵੀ ਦੱਸ ਦੋ ਪਰसों ਜਿਹੜੀ ਪ੍ਰਸ਼ਾਸਨ ਨੇ ਗ੍ਰਾਮ ਮੰਨ ਮੰਨ ਵੀ ਲਈ ਸੀ ਹਾਂ ਉਹ ਵੀ ਦੱਸ ਦਿਓ ਤੁਸੀਂ ਤੇ ਪਰसों ਲੱਗ ਪਾ ਜੇ ਮੰਨ ਮੰਨ ਲਈ ਸੀ ਕਿ ਜਿਹੜੀ ਉਹ ਅਰਜੀ ਦਿੱਤੀ ਆ ਉਸ ਤੇ ਅਸੀਂ ਸਪਲੀਮੈਂਟਰੀ ਬਿਆਨ ਲਿਖਾਂਗੇ ਸੋਜੀਤ ਸਿੰਘ ਦਾ ਸੋਜੀਤ ਸਿੰਘ ਦਾ ਸਪਲੀਮੈਂਟਰੀ ਬਿਆਨ ਦੇ ਵਿੱਚ ਲਾਭ ਸਿੰਘ ਰੋਟੋਕੇ ਦਾ ਨੌ ਆ ਜਾਣਾ ਸੀ ਕਿਉਂਕਿ ਹੁਣ ਤੱਕ ਤਾਂ ਉਹ ਮੁਕਦਮੇ ਦੇ ਵਿੱਚ ਨੌ ਨਹੀਂ ਸੀ ਉਹ ਲਾਭ ਸਿੰਘ ਰੋਟੋਕੇ ਦਾ ਨੌ ਆ ਗਿਆ ਤੇ ਸਾਡੀ ਜਿਹੜੀ ਮੁੱਖ ਮੰਜ ਸੀ ਉਹ ਪੂਰੀ ਹੁੰਦੀ ਸੀ ਜਦੋਂ ਉਹ ਜਦੋਂ ਸਪਲੀਮੈਂਟਰੀ ਸਟੇਟਮੈਂਟ ਲਿਖਦੇ ਸੀ ਉਹ ਮੁਲਤਵੀ ਚਰਚੇ ਦੂਜੇ ਦਿਨ 10 ਵਜੇ ਰੱਖੀ ਗਈ ਵੀ 10 ਵਜੇ ਤੋਂ 12 1 ਵਜੇ 1 ਵਜੇ ਸ਼ੁਰੂ ਹੋਈ ਦੂਸਰੇ ਦਿਨ ਉਹ ਬਿਲਕੁਲ ਲੜ ਗਏ ਜਿੱਦ 'ਚ ਆਜੇ ਕਿ ਅਸੀਂ ਸਪਲੀਮੈਂਟਰੀ ਸਟੇਟਮੈਂਟ ਨਹੀਂ ਲੇਦੇ ਅਸੀਂ ਸਪਲੀਮੈਂਟਰੀ ਜਿਹੜੀ ਸਟੇਟਮੈਂਟ ਹੈ ਉਹ ਕਿਸੇ ਤਰੀਕੇ ਨਾਲ ਨਹੀਂ ਲਿਖਦੇ ਹਰੇਕ ਗੱਲ ਜਿਹੜੀ ਚਾਹੀ ਹੁੰਦੀ ਹੈ ਉਹਨੂੰ આરોਪ ਵੀ ਕਹਿ ਸਕਦੇ ਹੋ ਤੁਸੀਂ ਆਪ ਦੀ ਭਾਸ਼ਾ ਵਰਤਣੀ ਹੈ ਉਹਨੂੰ આરોਪ ਕਹਿ ਲਓ ਜਾ ਮੈਂ ਹਕੀਕਤ ਦੱਸੀ ਹੈ ਰੋਪ ਲਾਉਣਾ ਤਾਂ ਜਿਹੜਾ ਹੁੰਦਾ ਉਸ ਨੂੰ ਕਹਿ ਦੇਣਾ ਕਿ ਰੋਪ ਲਾਤਾ ਉਸਨੇ ਉਸਤੇ ਰੋਪ ਲਾਤਾ ਮੈਂ ਉਹਨੂੰ ਰੋਪ ਦੀ ਪਰਿਭਾਸ਼ਾ ਵਿੱਚ ਨਹੀਂ ਤੁਸੀਂ ਕੋਈ ਪਰਿਭਾਸ਼ਾ ਰੱਖੋ ਤੁਸੀਂ ਅਜਾਦੂ ਤੁਹਾਡੀ ਜਿਹੜੀ ਕੱਲ ਪ੍ਰਸ਼ਾਸਨ ਨਾਲ ਮੀਟਿੰਗ ਹੋਈ ਉਹਦੇ ਕੋਈ ਤਲਖੀ ਵੀ ਹੋਈ ਸੀ ਪੂਰੀ ਹੋਈ ਹੈ ਜੀ ਇਸੇ ਗੱਲ ਨੂੰ ਲੈ ਕੇ ਸੀ ਕਿ ਦਰਜ ਨਹੀਂ ਕਰ ਰਹੇ ਸੀ ਆਪਦੀ ਗੱਲ ਤੋਂ ਮੁੱਕਰ ਗਏ ਨਹੀਂ ਜੀ ਹੋਰ ਕੋਈ ਤਲਖੀ ਨਹੀਂ ਹੋਈ ਹੋਰ ਸਾਡਾ ਜ਼ਿਮੀਂਦਾਰ ਵਾਲਾ ਸੀ ਜਾ ਸਾਡਾ ਕੋਈ ਹੋਰ ਜਾਤੀ ਰੋਲਾ ਸੀ ਜਿਹਦੇ ਜਿਹਦੇ ਪਿੱਛੇ ਤਲਖੀ ਹੋਣੀ ਸੀ ਮੈਂ ਕਿਹਾ ਵੀ ਬਿਆਨ ਸਪਲੀਮੈਂਟਰੀ ਸਟੇਟਮੈਂਟ ਹੈ ਦਫਾ 161 ਥੱਲੇ ਇਹ ਸਪਲੀਮੈਂਟਰੀ ਸਟੇਟਮੈਂਟ ਲਿਖਾਂਗੇ ਤੇ ਇਹ ਤੋਂ ਬਿਨਾ ਤੁਸੀਂ ਤਫਤੀਸ਼ ਦਾ ਹਿੱਸਾ ਨਹੀਂ ਬਣਾ ਸਕਦੇ ਲਾਭ ਸਿੰਘ ਰੋਕੇ ਬਾਰੇ ਕੋਈ ਤਫਤੀਸ਼ ਨਹੀਂ ਹੋ ਸਕਦੀ ਜਿੰਨਾ ਚਿਰ ਚੇਸੇ ਦਾ ਦਫਾ 161 ਜਾਰਤਾ ਫੌਜਦਾਰੀ ਦੇ ਤਹਿਤ ਬਿਆਨ ਨਹੀਂ ਆਉਂਦਾ ਤੇ ਉਹ ਕਹਿੰਦੇ ਜੀ ਤੁਸੀਂ ਜੀ ਕਹਿੰਦੇ ਅਸੀਂ ਕਹਿੰਦੇ ਆ ਤੁਹਾਨੂੰ ਭਰੋਸਾ ਦਿਵਾਉਣਾ ਹੈ ਵੀ ਤਫਤੀਸ਼ ਸਹੀ ਹੋਊਗੀ ਪਰ ਲਾਭ ਸਿੰਘ ਦਾ ਨਾਮ ਨਹੀਂ ਆਊਗਾ ਪਰ ਪਹਿਲਾਂ ਉਹ ਮੰਨੇ ਇਹ ਗੱਲ ਹਾਂ ਪਹਿਲਾਂ ਉਹ ਮੰਨੇ ਕਿਹੜਾ ਅਧਿਕਾਰੀ ਮੰਨੇ ਆ ਸੀ ਹਾਂਜੀ ਉਹ ਸਾਰੀ ਸੀ ਜੀ ਐਸਐਸਪੀ ਸੀ ਡੀਸੀ ਸੀ ਉਹ ਬਸ ਹੋਰ ਨਾਲ ਤਾਂ ਗੱਲ ਹੀ ਨਹੀਂ ਹੈ ਛੋਟੇ ਅਧਿਕਾਰੀ ਨਾਲ ਤਾਂ ਗੱਲ ਹੀ ਨਹੀਂ ਐਸਐਸਪੀ ਤੇ ਡੀਸੀਓ ਜਿਹੜੇ ਐ ਸੀ ਉਹ ਮੰਨੇ ਸੀ ਪਿੱਛੋਂ ਕਹਿੰਦੇ ਸਾਡੀ ਹੋਮ ਸੈਕਟਰੀ ਨਾਲ ਮੀਟਿੰਗ ਚੱਲ ਰਹੀ ਹੈ ਸਾਡੀ ਡਾਇਰੈਕਟਰ ਜਨਰਲ ਪੁਲਿਸ ਨਾਲ ਮੀਟਿੰਗ ਚੱਲ ਰਹੀ ਹੈ ਸਾਡੀ ਸੀਐਮ ਨਾਲ ਚੱਲ ਰਹੀ ਹੈ ਇਸ ਲਈ ਕੱਲ ਤੇ ਪਾ ਦਿਓ ਇਹ ਜਿਹੜਾ ਮਸਲਾ ਹੈ ਉਹ ਕੱਲ ਤੇ ਪਾ ਦਿਓ ਉਹ ਕਹਿੰਦੇ ਜੀ ਤੁਸੀਂ ਅੜਦੇ ਹੋ ਐਸਐਸਪੀ ਨੇ ਮੈਨੂੰ ਕਿਹਾ ਕਿ ਤੁਸੀਂ ਜੇ ਤੁਸੀਂ ਮੈਨੂੰ ਗਾਈਡ ਨਹੀਂ ਕਰ ਸਕਦੇ ਭਈ ਮੈਂ ਇਹਦੀ ਸਪਲੀਮੈਂਟਰੀ ਸਟੇਟਮੈਂਟ ਲਿਖਾਂ ਮੈਂ ਐਸਐਸਪੀ ਨੂੰ ਕਿਹਾ ਵੀ ਮੈਂ ਤੁਹਾਨੂੰ ਗਾਈਡ ਨਹੀਂ ਕਰ ਸਕਦਾ ਤੁਸੀਂ ਮੈਨੂੰ ਗਾਈਡ ਨਹੀਂ ਕਰ ਸਕਦੇ ਮੈਂ ਕੀ ਬੋਲਾਂ ਮੈਂ ਕੀ ਕਹਾਂ ਜਿਹੜੀ ਮੈਂ ਗੱਲ ਕਹਿਣੀ ਹੈ ਉਹ ਮੈਂ ਕਹਿਣੀ ਹੋਇਆ ਤੁਸੀਂ ਅੱਜ ਇਹ ਚੀਜ਼ ਕਰਨਾ ਉਹ ਤੁਹਾਡੇ ਹੱਥ ਹੈ ਡੀਸੀ ਚਾਹੁੰਦਾ ਅਸੀਂ ਇੱਥੇ ਕਾਨੂੰਨ ਸਿੱਖਣ ਨਹੀਂ ਆਏ ਮੈਂ ਨਾ ਮੈਂ ਤੁਹਾਨੂੰ ਸਿਖਾ ਸਕਦਾ ਨਾ ਤੁਸੀਂ ਜਿਹੜਾ ਹੈਗਾ ਉਹ ਮੈਨੂੰ ਕਾਨੂੰਨ ਸਿਖਾ ਸਕਦੇ ਉਹ ਤਲਖੀਏ ਹੋਈ ਹੈ ਇਹ ਦੋ ਸ਼ਬਦਾਂ ਦੀ ਤਲਸੀ ਹੋਈ ਹੈ ਜਿਹੜੀ ਕੋਈ ਹੋਰ ਕਿਸੇ ਪੁਆਇੰਟ ਤੇ ਤਲਸੀ ਦਾ ਮਤਲਬ ਨਹੀਂ ਸੀ ਹੋਰ ਤਾਂ ਕੋਈ ਗੱਲ ਜਿਹੜੀ ਆ ਉਹ ਛੇੜੀਉ ਨਹੀਂ ਹੈ ਉੱਥੇ ਕੋਈ ਚਾਹ ਪੀਣ ਪਿੱਛੇ ਤਾਂ ਤਲਸੀ ਹੋਈ ਨਹੀਂ ਜਾਂ ਇਹ ਵੀ ਸਾਨੂੰ ਕੋਈ ਰਿਫਰੈਸ਼ਮੈਂਟ ਦਿਓ ਤਲਸੀ ਇਹ ਸੇ ਜਲਦੀ ਮੇਨ ਡਿਮਾਂਡ ਇਹ ਆ ਸੀ ਤੇ ਉਹ ਕਹਿੰਦੇ ਜੀ ਅਸੀਂ ਇਹ ਗੱਲ ਸੁਣਨ ਨੂੰ ਵੀ ਤਿਆਰ ਨਹੀਂ ਮੈਂ ਫਿਰ ਮੀਟਿੰਗ ਦਾ ਵੀ ਕੋਈ ਮਸਲਾ ਨਹੀਂ ਹੁੰਦਾ ਜੇ ਸੁਣਨ ਨੂੰ ਹੀ ਤਿਆਰ ਨਹੀਂ ਅਸੀਂ ਜਿਹੜਾ ਹੈ ਉਹ ਗੱਲ ਕਹਿਣੀ ਹੈ ਸਾਰੇ ਮੈਂਬਰ ਸਹਿਬਾਨ ਉੱਥੇ ਹਾਜ਼ਰ ਸੀ ਜਿਹੜਾ ਖਾਲਸਾ ਹੀ ਜੀ ਦੇਖੋ ਜੀ ਉਹ ਬੇਲਾਂ ਬਾਰੇ ਤਾਂ ਉਹ ਇਹ ਕਹਿੰਦੇ ਆ ਬਈ ਬਿੱਲ ਸਾਡੇ ਕੋਲੇ 7.5 ਲੱਖ ਦੇ ਹੈ ਜੇ ਆ ਪਰ ਉਹ ਜਿਹੜੇ ਬਿੱਲ ਹੈ ਉਹ ਜਿਹੜੇ ਹੈ ਜੇ ਉਹ ਫਰਮਾਂ ਦੇ ਹੈ ਜਿਹੜੀ ਪੇਮੈਂਟ ਹੋਊ ਉਹ ਮਲਜੀਤ ਕੌਰ ਨੂੰ ਤਾਂ ਪੇਮੈਂਟ ਹੋਣੀ ਨਹੀਂ ਨਾ ਉਹ ਸੁਜੀਤ ਸਿੰਘ ਨੂੰ ਹੋਣੀ ਹੈ ਉਹ ਪੇਮੈਂਟ ਤਾਂ ਫਰਮਾਂ ਨੂੰ ਹੋਊ ਤੁਸੀਂ ਉਹ ਤੋਂ ਲੈ ਲਿਓ ਉਹ ਫਰਮਾਂ ਤੋਂ ਪੈਸੇ ਲੈ ਲਿਓ ਹੁਣ ਇਹ ਕਹਿੰਦੇ ਆ ਅਸੀਂ ਫਰਮਾਂ ਨੂੰ ਪੇਮੈਂਟ ਕਰ ਚੁੱਕੇ ਫਰਮਾਨੂ ਪੇਮੈਂਟ ਦੁਆਰਾ ਕਹਿਦੀ ਉਹ ਸਾਡੀ ਜੇਬ ਚੋਂ ਚੱਲੀ ਐ ਉਹ 7.5 ਲੱਖ ਤੋਂ 15 ਲੱਖ ਆਜੇ ਸੀ ਕਿ ਅਸੀਂ 15 ਲੱਖ ਜਿਹੜਾ ਹੈਗਾ ਉਹ ਇਕੱਠਾ ਕਰਦਾਂਗੇ 15 ਲੱਖ ਇਸੇ ਤਰੀਕੇ ਨਾਲ ਲਈਏ ਪਰਿਵਾਰ ਨੇ ਕਿਹਾ ਕਿ ਅਸੀਂ ਰਾਹਤ ਫੰਡ ਕੋਈ ਲੈਣਾ ਨਹੀਂ 15 ਦੇ ਬਿੱਲ ਸੀ ਉਹ ਬਿੱਲ 15 ਦੇ ਸੀ ਉਹ ਬਿੱਲ 15 ਦੇ ਸੀ ਅਸੀਂ 15 ਕਰਦਾਂ ਜੇ ਇਹ ਕਹਿੰਦੇ ਰਾਹਤ ਫੰਡ ਨਹੀਂ ਅਸੀਂ ਲੈਣਾ ਪਰਿਵਾਰ ਚਾਹਦਾ ਨਾ ਚੀਫ ਮਿਨਿਸਟਰ ਦਾ ਨਾ ਹੋਰ ਦਾ ਇਹਦੇ ਲਈ ਬਾਕੀ ਦੀ ਤਾਂ ਉਹ ਗੱਲੇ ਨਾ ਹੋਈ ਉਹ 15 ਲੱਖ ਤੇ ਗੱਲ ਸਿੱਮਟਦੀ ਸੀ ਉਹ ਜਿਹੜਾ ਆਈਵਰੀ ਇਹੀ ਕਹਿੰਦੇ ਸੀ ਵੀ ਜਿਹੜੇ ਪੈਸਿਆਂ ਵਾਲਾ ਇਹ ਮਸਲਾ ਹੱਲ ਕਰ ਲੋ ਜੇ ਪੈਸਿਆਂ ਵਾਲਾ ਮਸਲਾ ਹੱਲ ਕਰਕੇ ਤੇ ਆ ਜਿਹੜਾ ਪਹਿਲਾ ਮਸਲਾ ਛੱਡਿਆ ਜਾਂਦਾ ਸੀ ਲਾਭ ਸਿੰਘ ਰੋਟੇ ਦੇ ਨਾਮ ਵਾਲਾ ਤਾਂ ਇਹ ਅੰਦੋਲਨ ਤੇ ਐਕਸ਼ਨ ਕਮੇਟੀ ਦੀ ਤਾਂ ਹੋਂਦੇ ਲਾਭ ਸਿੰਘ ਰੋਟੇ ਵਾਲੇ ਮਸਲੇ ਤੇ ਆਈ ਸੀ ਉਹ ਮਸਲਾ ਛੱਡ ਕੇ ਉਸ ਮਸਲੇ ਦੇ ਆਧਾਰ ਤੇ ਕੋਈ ਸਮਝੌਤਾ ਕਰਨਾ ਜਿਹੜਾ ਸੀ ਦਾ ਉਹ ਬਿਲਕੁਲ ਨੈਤਿਕ ਤੌਰ ਤੇ ਵੀ ਕਾਨੂੰਨੀ ਤੌਰ ਤੇ ਵੀ ਕਿਸੇ ਵੀ ਪੱਖ ਤੋਂ ਗਲਤ ਸੀ ਉਸ ਨੂੰ ਅਸੀਂ ਮੁੱਖ ਗੱਲ ਬਣਾ ਕੇ ਸਮਝਾਉਤਾ ਜਿਹੜਾ ਸੀ ਉਹ ਨਹੀਂ ਕਰ ਸਕਦੇ ਸੀ ਜਿਹੜਾ ਕਲਕੱਤਾ ਜੀ ਦਾ ਆਪਣੇ ਬਿਆਨ ਨੇ ਜਿਹਦੇ ਵਿੱਚ ਕਹਿੰਦਾ ਕਿ ਮੈਨੂੰ ਮਾਰਨ ਵਾਲੀ ਗੱਲੇ ਸਾਰੇ মিডিਆ ਨੂੰ ਪਤਾ ਹੈ ਵੀ ਲਾਭ ਸਿੰਘ ਨੂੰ ਸੁਖਵਿੰਦਰ ਸਿੰਘ ਕਲਕੱਤੇ ਦੇ ਆਪਦੇ ਅਰਜ਼ੀਆਂ ਦਿੱਤੀਆਂ ਹੋਈਆਂ ਸੀ ਐਪਲੀਕੇਸ਼ਨ ਵੀ ਲਾਭ ਸਿੰਘ ਲੋੜੋ ਕੇ ਮੈਨੂੰ ਧੰਕੀ ਦੇ ਰਿਹਾ ਵੀ ਮੈਂ ਤੈਨੂੰ ਕਤਲ ਕਰ ਦੂੰਗਾ ਉਹ ਸਾਰੀਆਂ ਰਿਕਾਰਡ ਤੇ ਲਿਆਉਣੀਆਂ ਸੀ ਪਰੰਤੂ ਲਾਲ ਸਿੰਘ ਰੋਟੇ ਦੇ ਮਸਲੇ ਤੇ ਜਿਹੜਾ ਸੀ ਜਾ ਇਹ ਜਿਹੜਾ ਸੀ ਪ੍ਰਸ਼ਾਸਨ ਪ੍ਰਸ਼ਾਸਨ ਜਿਹੜਾ ਸੀ ਰਜਾਮੰਦੇ ਨਹੀਂ ਸੀ ਬਲਕਿ ਇਹਨੂੰ ਪੰਚਾਇਤਦਾਰ ਵਾਲਾ ਬਣਾ ਲਿਆ ਕਿ ਉਸ ਸਮੇਂ ਕੋਈ ਪੰਚਾਇਤ ਦੀ ਚੋਣ ਵੀ ਖੜਾ ਹੋਇਆ ਸੀ ਜਾ ਤੇ ਉਹ ਪੰਚਾਇਤ ਦੀ ਚੋਣ ਪਿੱਛੇ ਸਾਡਾ ਰੋਲਾ ਸੀ ਜਾ ਤੇ ਰੋਲੇ ਪਿੱਛੇ ਕਤਲ ਹੋ ਗਿਆ ਪਰਵਾਹ ਇਹ ਕਹਿੰਦਾ ਸੀ ਵੀ ਸਾਡਾ ਕੋਈ ਰੌਲਾ ਨਹੀਂ ਸੀ ਰੌਲਾ ਤਾਂ ਜਿਹੜਾ ਲਵ ਸਿੰਘ ਰੋਟੇ ਨਾਲ ਸੀ ਉਹਨੂੰ ਜਿਹੜਾ ਪੰਚਾਇਤ ਦਾ ਰੌਲਾ ਬਣਾ ਕੇ ਸਾਈਟ ਰੈਕ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਇਹ ਮੁੱਦੇ ਨੂੰ ਜਿਹੜਾ ਹੋਰ ਪਾਸੇ ਲੈ ਜੇ ਤੇ ਲਵ ਸਿੰਘ ਰੋਟੇ ਨੂੰ ਜਿਹੜਾ ਹੈ ਜੋ ਛੜਤਾ ਮਸਲਾ ਤਾਂ ਇਹ ਸੀ ਕੋਈ ਇਹਦੇ ਚ ਤਾਂ ਇਸ ਜਿਹੜੀ ਸੱਚੀ ਗੱਲ ਤਾਂ ਦੱਸਣੀ ਪਊ ਤੁਸੀਂ ਭਾਵੇਂ આરોਪ ਚ ਲੈ ਲਓ ਭਾਵੇਂ ਤਾਸੀ ਚ ਲੈ ਲਓ ਉਹ ਉਹ ਤਾਂ ਥੋੜੀ ਮਰਜ਼ੀ ਹੈ ਪਰੰਤੂ ਉਹ ਗੱਲ ਜੇ ਉਹ ਇਸ ਗੱਲ ਦੇ ਪਿੱਛੇ ਵੀ ਇਹ આરોਪ ਦੀ ਡਿਫੀਨੇਸ਼ਨ ਚ ਵੀ ਆਉਂਦੀ ਹੈ ਮੈਂ ਨਾ ਬੋਲਾਂ ਤਾਂ ਉਹਦੀ ਕੜੀ ਨਹੀਂ ਜੁੜਦੀ ਉਹਦੀ ਲੜੀ ਨਹੀਂ ਜੁੜਦੀ ਉਹ ਤਹਿਨ ਦਾ ਮਤਲਬ ਨਹੀਂ ਜੁੜਦਾ ਉਹ ਸਪਸ਼ਟ ਨਹੀਂ ਹੁੰਦੀ ਸੋ ਉਹ ਤਾਂ ਸਪਸ਼ਟ ਕਰਨ ਦੇ ਲਈ ਸਾਰੀ ਗੱਲ ਜਿਹੜੀ ਆ ਉਹ ਦੱਸਣੀ ਪੈਣੀ ਆ ਉਹ ਦੱਸੀ ਜਾਈ ਸਾਰੀ ਗੱਲ ਉਹ ਦੱਸੀ ਜਾਈ ਹੁਣ ਉਥੇ ਅੱਜ ਆਏ ਚੇਸ ਜਿਵੇਂ ਲੜਨਾ ਨਹੀਂ ਜਦੋਂ ਸਾਡੀ ਕਮੇਟੀ ਦੀ ਤਾਂ ਹੋਂਦ ਖਤਮ ਹੋ ਗਈ ਜਿਹੜਾ ਇਹ ਸਰਵਿੰਦਰ ਸਿੰਘ ਤੱਕ ਐਕਸ਼ਨ ਕਮੇਟੀ ਸੀ ਐਸਡੀ ਹੋਂਦ ਖਤਮ ਹੋ ਗਈ ਅਸੀਂ ਪਰਿਵਾਰ ਨਾਲ ਹੀ ਬਣੀ ਸੀ ਹਾਂ ਇਸ ਪਰਿਵਾਰ ਦੇ ਨਾਲ ਹੀ ਬਣੀ ਸੀ ਹਾਂ ਉਹ ਹੁਣ ਕਿਸ ਲੜਨਾ ਹੈ ਨਾ ਲੜਨਾ ਉਹਦੇ ਨਾਲ ਸਾਡਾ ਕੋਈ تعلق ਨਹੀਂ ਉਹ ਕਿਸੇ ਢੰਗ ਨਾਲ ਲੜਨਾ ਚਾਹੁੰਦੇ ਆ ਜਾਂ ਨਹੀਂ ਲੜਨਾ ਚਾਹੁੰਦੇ ਉਹ ਵੀ ਉਹਨਾਂ ਦੀ ਇੱਛਾ ਹੈ ਸੋ ਪ੍ਰਸ਼ੰਤਾ ਇਹ ਹੈ ਕਿ ਸਾਨੂੰ ਜਿੰਨੀ ਡਿਊਟੀ ਦਿੱਤੀ ਸੀ ਉੰਨੀ ਅਸੀਂ ਗੁਰੂ ਮਹਾਰਾਜ ਨੂੰ ਹਾਜ਼ਰੀ ਨਾਜ਼ਰ ਜਾਣ ਕੇ ਦਿੱਤੀ ਜਦੋਂ ਸਾਨੂੰ ਪਰਿਵਾਰ ਨੇ ਪਿੱਛੇ ਮੋੜਦਾ ਸੀ ਪਿੱਛੇ ਮੁੜ ਗਏ ਜਦੋਂ ਪਰਿਵਾਰ ਸਾਨੂੰ ਅੱਗੇ ਜਾਣ ਨੂੰ ਕਹਿੰਦਾ ਸੀ ਤਾਂ ਅਸੀਂ ਅੱਗੇ ਜਾਂਦੇ ਸੀ ਇੱਕ ਵੱਡਾ ਪੁਆਇੰਟ ਇਹਦੇ 'ਚ ਇਹ ਹੈ ਕਿ 21 ਮੈਂਬਰ ਪੂਰੇ 'ਚ ਜੁਟਨੇ ਕੋਈ ਉਹਦੇ 'ਚ ਮਤ ਭੇਦ ਨਹੀਂ 21 ਦੇ 21 ਹਾਜ਼ਰ ਨੇ 21 ਦੇ 21 ਹਾਜ਼ਰ ਨੇ ਜਿਹੜੀ ਉਹ ਕਮੇਟੀ ਦੇ ਆ ਤੇ ਕਿਸੇ ਦਾ ਉਸ ਬਾਰੇ ਇਸ ਸਾਰੀ ਗੱਲ ਫਿਰ ਕੋਈ ਮਤਭੇਦ ਨਹੀਂ ਹੈ ਇਸ ਮਸਲੇ ਬਾਰੇ ਕਿ ਮੈਂ ਤੁਹਾਡੇ ਜਰੀਏ ਸਪਸ਼ਟ ਕਰਨੀ ਚਾਹਣਾ ਸਰਕਾਰ ਨੂੰ ਸਿੱਧਾ ਸੰਦੇਸ਼ ਦੇਣਾ ਚਾਹਣਾ ਕਿ ਇਸ ਐਜੀਟੇਸ਼ਨ ਦੇ ਵਿੱਚ ਸਾਡੀ ਜਿਹੜੀ 21 ਮੈਂਬਰੀ ਕਮੇਟੀ ਦੇ ਖਿਲਾਫ ਕਰਤਾਰਕੁਸ਼ੀ ਕਰ ਲਈ ਉਹਨਾਂ ਨੇ ਪੋਸਟਾਂ ਹੀ ਪਾਈਆਂ ਨੇ ਖਾਸ ਤੌਰ ਤੇ ਇੱਥੇ ਇੱਕ ਲਾਭ ਸਿੰਘ ਗੁਗਰ ਦਾ ਪੀਏ ਆ ਪਤਾ ਨਹੀਂ ਉਹਦਾ ਸਾਥੀ ਆ ਪਰਦੀ ਉਹਦਾ ਨਾਮ ਹੈਗਾ ਮੋੜ ਬਿਲਕੁਲ ਸਿੰਘ ਫਾਰਕਰ ਸਿੰਘ ਮੋੜ ਉਹਨਾਂ ਨੇ ਸਾਡੇ ਖਿਲਾਫ ਪੋਸਟਾਂ 'ਚ ਪੁਆਈਆਂ ਨੇ ਸਾਨੂੰ ਡਰਾਉਣ ਦਾ ਯਤਨ ਕੀਤਾ ਮੈਂ ਸਰਕਾਰ ਨੂੰ ਸਪੱਸ਼ਟ ਸ਼ਬਦਾਂ ਦੇ ਵਿੱਚ ਇਹ ਸੰਦੇਸ਼ ਦੇਣਾ ਚਾਹਣਾ ਚਾਹਾਂੇ ਭਾਨੇ ਸਿੱਧੂ ਤੇ ਪਰਚਾ ਦੇਣ ਦੀ ਗੱਲ ਚੱਲਦੀ ਆ ਜੇਲ੍ਹ ਭੇਜਣ ਦੀ ਗੱਲ ਚੱਲਦੀ ਆ ਚਾਹੇ ਸਾਡੇ ਕਿਸੇ ਹੋਰ ਮੈਂਬਰ ਤੇ ਹਮਲਾ ਕਰਨ ਦੀ ਕੋਸ਼ਿਸ਼ ਜੇ ਕੀਤੀ ਜਾਂ ਨਜਾਇਜ਼ ਤਰੀਕੇ ਨਾਲ ਜੇਲ੍ਹ ਭੇਜਣ ਦੀ ਕੋਸ਼ਿਸ਼ ਕੀਤੀ ਤਾਂ ਅਸੀਂ ਜਿਹੜਾ ਵੱਡਾ ਸੰਘਰਸ਼ ਕਰਾਂਗੇ ਇਹ ਨਾ ਇਹ ਨਾ ਹੋਵੇ ਕਿ ਅਸੀਂ ਅੱਜ ਇਸ ਸੰਘਰਸ਼ ਤੋਂ ਪਿੱਛੇ ਨਹੀਂ ਹਟੇ ਇਸ ਗੱਲ ਤੋਂ ਅਸੀਂ ਲੜਨਾ ਸੀ ਅਖੀਰ ਤੱਕ ਜੇ ਕੋਈ ਕਾਰਨ ਬਣ ਗਏ ਕਿ ਸਾਨੂੰ ਝੁਕਣਾ ਪਿਆ ਜਾਂ ਸਾਨੂੰ ਪਿੱਛੇ ਹਟ ਥੋੜਾ ਬਹੁਤਾ ਹਟਣਾ ਪਿਆ ਇਹ ਇਹ ਸਰਕਾਰ ਮਤਸੁਰਤ ਸੋਚੇ ਕਿ ਕਿਸੇ ਸਾਡੇ ਨੌਜਵਾਨ ਤੇ ਪਰਚਾ ਦੇ ਕੇ ਜਾਂ ਉਹਦੇ ਝੂਠਾ ਕੋਈ ਹੋਰ ਕੇਸ ਬਣਾ ਕੇ ਜੇਲ੍ਹ ਤੇ ਜੂਗੀ ਜੇਕਰ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਅਸੀਂ ਕਿ ਕਿਸੇ ਵੀ ਨੌਜਵਾਨ ਨੂੰ ਜੇ ਨਜਾਇਜ਼ ਤਰੀਕੇ ਨਾਲ ਜੇਲ੍ਹ ਭੇਜਿਆ ਗਿਆ ਤਾਂ ਇਹ ਜਿਹੜੀ ਸਾਰੀ ਕਮੇਬਰੀ ਕਮੇਟੀ ਆ ਸਾਡੇ ਨਾਲ ਭਰਾਵਾਂ ਦੇ ਸਹਿਯੋਗ ਨਾਲ ਜਿੰਨੇ ਵੀ ਇੱਥੇ ਸਾਡੇ ਵੀਰ ਪਹੁੰਚੇ ਨੇ ਇਹਨਾਂ ਦੇ ਸਹਿਯੋਗ ਨਾਲ ਜਿੰਨੇ ਕਿਸਾਨ ਯੂਨੀਅਨ ਦੇ ਨੁਮਾਇੰਦੇ ਪਹੁੰਚਿਆ ਜਿੰਨੇ ਸਮਾਜ ਸੇਵਕ ਲੋਕ ਪ ਉਹਨਾਂ ਦੇ ਨਾਲ ਅਸੀਂ ਵੱਡਾ ਸੰਘਰਸ਼ ਕਰਾਂਗੇ ਬਿਲਕੁਲ ਠੀਕ ਹੈ ਜੀ ਆਉਣ ਵਾਲੇ ਦਿਨਾਂ ਦੇ ਵਿੱਚ ਕਿਸੇ ਭਰਾ ਨੂੰ ਸਾਡੀ ਜ਼ਰੂਰਤ ਆ ਜਿਹਦੇ ਨਾਲ ਤੱਕਾ ਹੁੰਦਾ ਉਹਦੇ ਲਈ ਵੀ ਅਸੀਂ ਨੌਜਵਾਨਾਂ ਦਾ ਵਾਅਦਾ ਕਰਦੇ ਆ ਕਿ ਅਸੀਂ ਪਿੱਛੇ ਨਹੀਂ ਹਟਾਂਗੇ ਜਦੋਂ ਵੀ ਕਿਸੇ ਨਾਲ ਤੱਕਾ ਹੁੰਦਾ ਤੁਸੀਂ ਸਾਡੇ ਕੋਲ ਖਾਲਸਾ ਜੀ ਕੋਲੇ ਸਾਰੇ ਸਾਡੇ ਆ ਭਰਾ ਬੈਠੇ ਜੂਨੀਅਨ ਦੇ ਨਵੇਂਦੇ ਵੀ ਬਿਨਾਂ ਕਿਸੇ ਪਾਰਟੀ ਵਜ ਤੋਂ ਕਿਸੇ ਕੋਈ ਰਾਜਨੀਤੀ ਦਾ ਰਾਜਨੀਤੀ ਚ ਲੋਕ ਵੱਖ ਵੱਖ ਹੋ ਸਕਦੇ ਆ ਆ ਦੇਖੋ ਹਟ ਸਾਰੇ ਅਸੀਂ ਅਲੱਗ-ਅਲੱਗ ਜਗ੍ਹਾ ਤੋਂ ਬੈਠੇ ਆ ਪਰ ਜਿੱਥੇ ਸਾਡੇ ਭਰਾਵਾਂ ਦੀ ਗੱਲ ਆ ਗਈ ਜਿੱਥੇ ਸਮਾਜ ਸੇਵਾ ਦੀ ਗੱਲ ਆ ਗਈ ਉੱਥੇ ਦੇ ਸਾਰਾ ਕੁਝ ਪਾਸੇ ਪਾਸੇ ਛੱਡ ਕੇ ਅਸੀਂ ਸਿਰਫ ਉਸ ਨੌਜਵਾਨ ਦੀ ਮਦਦ ਕਰਾਂਗੇ ਜਿਹੜਾ ਸਮਾਜ ਲਈ ਲੜ ਰਿਹਾ ਉਹ ਸਾਡਾ ਭਰਾਗਾ ਸਮਾਜ ਲਈ ਕੋਈ ਵੀ ਲੜ ਸਕਦਾ ਹੈ ਤੇ ਇਹ ਸਰਕਾਰ ਨੂੰ ਚਾਹੀਦਾ ਕਿਸੇ ਦੇ ਨਜਾਇਜ਼ ਪਰਚਾ ਦੇਣ ਦੀ ਕੋਸ਼ਿਸ਼ਾ ਕਰੇ ਇੱਕ ਜੀ ਮੈਂ ਗਾ ਬੇਨਤੀ ਕਰਦਾ ਵੀ ਆਪਣੀ ਜਿਹੜੀ ਕਮੇਟੀ ਬਣੀ ਏ ਕੀ ਮੈਂਬਰ ਆ ਬੱਤੀ ਖੜੇ ਆ ਸਾਰੇ ਖਾਸਾ ਸਾਹਿਬ ਜੀ ਨੇ ਬੋਲਿਆ ਆਪਣੇ ਸਰਪੰਚ ਸਾਹਮਣੇ ਹੁਣ ਬੋਲਿਆ ਪੂਰੀ ਸਾਡੀ ਜਿਵੇਂ ਕਰੀਏ ਵੀ ਇੱਕ ਪੂਰੀ ਤਾਕੜੀ ਤੇ ਜ਼ਬਰਦਸਤ ਲੜਾਈ ਸੀ ਵੀਰ ਨਰੇ ਸਿਕੁੰਡੀ ਫਸਰ ਵਾਲੀ ਐਸਐਸਪੀ ਤੱਕ ਨੂੰ ਖਾਲਸਾ ਜੀ ਬੈਠੇ ਨੇ ਸਾਰੀ ਮੈਂਬਰ ਕਮੇਟੀ ਮੈਂਬਰ ਬਿਠੀ ਆ ਬਿਉਨਾਂ ਕੋਲੇ ਕੋਈ ਜਵਾਬ ਨਹੀਂ ਸੀ ਸਾਡੀ ਗੱਲ ਦਾ ਅਸੀਂ ਆਖਿਆ ਵੀ ਇਤੋਂ ਵੱਡਾ ਐਵੀਡੈਂਸ ਕੀ ਹੋ ਸਕਦਾ ਵੀ ਬੰਦੇ ਦੀ ਵੀਡੀਓ ਦਿਖਾਈ ਅਸੀਂ ਵੀ ਆਹ ਕਹਿੰਦਾ ਮੈਨੂੰ ਇਤੋਂ ਖਤਰਾ ਇਹ ਮੇਰੇ ਬੰਦੇ ਗੁੰਡੇ ਪਿੱਛੇ ਲਾਏ ਪਿਆ ਇਹ ਮੈਨੂੰ ਮਰਵਾਊਗਾ ਮੈਨੂੰ ਸਹਾਈਤਾ ਮੈਨੂੰ ਅਸਲ ਦੇ ਦਿਓ ਕਿੱਥੇ ਚਾਰਾਂ ਪਾਸੇ ਜਿੰਨੇ ਬੰਦੇ ਸੁਣਦੇ ਆ ਚਾਰਾਂ ਪਾਸੇ ਚ ਦੱਸੋ ਕਿਹੜਾ ਗਵਾਹ ਨਹੀਂ ਤੇ ਪਰਚਾ ਬਣਦਾ ਨਹੀਂ ਉਹ ਬੰਦੇ ਦੇ ਸਾਡੇ ਤੇ ਜਿਹੜੀ ਹੁਣ ਤਰਨਜੀਤ ਸਿੰਘ ਨਾਲ ਗੱਲ ਕਰੀਏ ਗੱਲ ਸਹੀ ਆ ਪ੍ਰਸ਼ਾਸਨ ਨਾਲ ਤੇ ਸਪੰਜਾਬ ਦੀ ਗੱਲ ਲੜਾਈ ਪੰਜਾਬ ਦੀ ਬਣ ਗਈ ਸੀ ਲੜਾਈ ਬਹੁਤ ਲੜਨੀ ਲੋਕਾਂ ਦਾ ਸਾਸ ਵੀ ਸੀ ਮੈਂ ਗੱਲ ਹੀ ਕਹਿਣਾ ਕਿ ਨੌਜਵਾਨ ਕਿਸੇ ਨਾ ਕਿਸੇ ਸਰਕਾਰ ਨੇ ਉਹ ਤੈਤੀ ਸਾਰੀ ਗੱਲ ਉਹ ਤਰੀਕੇ ਨਾਲ ਕਰੇ ਇੱਕ ਘਟੀਆ ਕਰਦਾ ਦੇ ਯੂਨੀਵਰਸਿਟੀ ਧੰਨਵਾਦ ਬੜਾ ਬੋਲਦੇ ਬੜੇ ਸਰਕਾਰ ਦੇ ਬੋਲ ਗੱਲ ਤਰੀਕੇ ਦਾ ਪੂਰਾ ਕਰਦੇ ਰਿਹਾ ਅਕਮਾਣ ਹੁਣ ਵੀ ਕਰਾਂਗੇ ਜਿਵੇਂ ਮਰੀ ਦੁੱਗਲ ਸਾਹਿਬ ਜੀ ਨੇ ਗੱਲ ਕਹਿਤੀ ਅਸੀਂ ਡੱਟ ਕੇ ਖੜੇ ਹਾਂ ਕਿਸੇ ਤਰੀਕੇ ਦਾ ਕੋਈ ਭਰਮ ਭਲੇਖਾ ਇੱਥੋਂ ਦਾ ਐਮਐਲਏ ਕੜਦੇ ਜਾਂ ਇੱਥੋਂ ਦੀ ਸਰਕਾਰ ਕੇ ਕਿਸੇ ਤਰੀਕਾ ਦਾ ਭਰਮ ਭਲੇਖਾ ਕੜਦੇ ਅਸੀਂ ਲੋਕਾਂ ਦੇ ਮੁੱਦਿਆਂ ਤੇ ਲੋਕਾਂ ਦੇ ਸੁਧਾਰਨ ਕਰ ਲਈਏ ਅਸੀਂ ਬਣਿਆ ਸਾਡਾ ਸਾਰੀਆਂ ਕਿਸਾਨ ਜਿੱਤੇ ਬੰਦੀਆਂ ਮਜ਼ਦੂਰ ਜਿੱਤੇ ਬੰਦੀਆਂ ਸਿੱਖ ਜਿੱਤੇ ਬੰਦਿਆਂ ਨੇ ਬਾਅਦ ਚੜ ਕੇ ਸੇਵਾ ਦਿੱਤੀ ਹੈ ਤੇ ਅਸੀਂ ਸਾਰੇ ਢੱਟ ਕੇ ਖੜੇ ਹਾਂ ਵੀ ਕਿਸੇ ਦੀ ਵੀ ਕੋਈ ਕਰਦਾਰ ਕੂਸ਼ੀ ਕਰਨ ਦੀ ਕੋਸ਼ਿਸ਼ ਕੀਤੀ ਜਿਵੇਂ ਕਿ ਹੁਣ ਦੇਖਿਆ ਵੀ ਕਿਸੇ ਦੀ ਇਹਨਾਂ ਦੇ ਮੈਂ ਦੇਖਿਆ ਗਰਨ ਝਾੜੂ ਪਾਰਟੀ ਕਰਦਾਰ ਕੂਸ਼ੀ ਬਹੁਤ ਕਰ ਹੋ ਸਕਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਉਹ ਤੇ ਬਾਰ ਦੇ ਵਿੱਚ ਅਸੀਂ ਜਾ ਕੇ ਧਰਨਾ ਲਾ ਕੇ ਮੂੰਹ ਤੋੜਵਾ ਜਵਾਬ ਦੇਈਏ ਇਹ ਜਿਹੜੀ ਚੀਜ਼ਾਂ ਸੀ ਜੀ ਹੁਣ ਤੁਸੀਂ ਨਿਪਟਣਗੇ ਸਾਰੀ ਗੱਲ ਤੁਹਾਨੂੰ ਕਲੀਅਰ ਕਰ ਦਿੱਤੀ ਲੱਗਦਾ ਹਾਂ ਹਾਂ ਬਹੁਤ ਠੀਕ ਹੈ ਜੀ ਮੈਂ ਕਰਦਾ ਮੜਾ ਕਹਿ ਦੇ ਹਾਂ ਨਾ ਕਰਨਾ ਚਲੋ ਠੀਕ ਹੈ ਜੀ ਧੰਨਵਾਦ ਸਾਰਿਆਂ ਦਾ ਸਾਰੇ ਮੌਜੂਦ